Khabar sangrur ਦੇ ਦਿੜਬਾ ਤੋਂ ਹੈ, ਜਿੱਥੇ ਦੀ ਪਾਰਸ ਕਲੋਨੀ ਦੇ ਨਜ਼ਦੀਕ 100 ਸਾਲ ਪੁਰਾਣਾ ਖੂਹ ਆਬਾਦੀ ਦੇ ਬਿਲਕੁਲ ਨਜ਼ਦੀਕ ਆਉਣ ਕਾਰਨ ਲੋਕਾਂ ਲਈ ਮੁਸੀਬਤ ਦਾ ਕਾਰਨ ਬਣਿਆ ਹੋਇਆ ਹੈ। ਦੱਸ ਦਈਏ ਕਿ ਇਹ ਖੂਹ ਹੁਣ ਬਿਲਕੁਲ ਆਬਾਦੀ ਦੇ ਨਜ਼ਦੀਕ ਹੈ ਅਤੇ ਇੱਥੇ ਕੋਈ ਨਾ ਕੋਈ ਹਾਦਸਾ ਹੋ ਸਕਦਾ ਹੈ, ਜਿਸ ਦੇ ਚੱਲਦੇ ਕਲੋਨੀ ਵਾਲਿਆਂ ਨੇ ਨਗਰ ਕੌਂਸਲ ਤੋਂ ਮੰਗ ਕੀਤੀ ਹੈ ਕਿ ਇਸ ਖੂਹ ਨੂੰ ਜਲਦ ਤੋਂ ਜਲਦ ਕਵਰ ਕੀਤਾ ਜਾਵੇ। ਉਹਨਾਂ ਕਿਹਾ ਕਿ ਉਹ ਕਈ ਵਾਰ ਨਗਰ ਕੌਂਸਲ ਦੇ ਚੱਕਰ ਲਗਾ ਚੁੱਕੇ ਹਨ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਧਰ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਜਲਦ ਹੀ ਇਸ ਖੂਹ ਦੀ ਫੈਂਸਿੰਗ ਕਰਵਾ ਰਹੇ ਹਨ ਅਤੇ ਇਸ ਨੂੰ ਪੱਕੇ ਹੀ ਗਰਿੱਲ ਨਾਲ ਬੰਦ ਕਰਵਾ ਰਹੇ ਹਨ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜਦੋਂ ਤੱਕ ਇਹ ਕੰਮ ਮੁਕੰਮਲ ਨਹੀਂ ਹੋ ਜਾਂਦਾ, ਖੂਹ ਦੇ ਨਜ਼ਦੀਕ ਕੋਈ ਵੀ ਮਹੱਲਾ ਨਿਵਾਸੀ ਨਾ ਜਾਵੇ।
ਸਾਡੀ ਸਮੱਸਿਆ ਇਹ ਹੈ ਜੀ, ਗੀਤਾ ਭਵਨ ਤੋਂ ਅੱਗੇ ਜਾ ਕੇ ਜਦੋਂ ਪਾਰਸ ਕਲੋਨੀ ਵੱਲ ਜਾਂਦੇ ਹਾਂ ਅਸੀਂ, ਤਾਂ ਰਿਹਾਇਸ਼ੀ ਏਰੀਏ ਦੇ ਵਿੱਚ ਇੱਕ ਪੁਰਾਣਾ ਖੂਹ ਹੈ, ਜੋ ਕਿ ਬਹੁਤ ਪੁਰਾਣੇ ਸਮੇਂ ਤੋਂ ਖੂਹ ਹੈ, ਚੱਲਦਾ ਆ ਰਿਹਾ ਇਹ। ਇਹ ਰਿਹਾਇਸ਼ੀ ਏਰੀਏ ਵਿੱਚ ਹੈ। ਇਹਦੇ ਉੱਤੇ ਕੋਈ ਢੱਕਣ ਨਹੀਂ, ਕੋਈ ਜਾਲ ਨਹੀਂ, ਕੁਛ ਨਹੀਂ ਗਾ। ਰਿਹਾਇਸ਼ੀ ਏਰੀਏ ਦੇ ਵਿੱਚ ਹੈ ਇਹ ਖੂਹ। ਸਾਨੂੰ ਜਾਨੀ ਨੁਕਸਾਨ ਦਾ ਬਹੁਤ ਜ਼ਿਆਦਾ ਡਰ ਰਹਿੰਦਾ ਇਹਨਾਂ ਦਾ। ਅਸੀਂ ਪ੍ਰਸ਼ਾਸਨ ਨੂੰ, ਈਓ ਸਾਹਿਬ ਨੂੰ ਕਈ ਵਾਰੀ ਜਾ ਕੇ ਬੇਨਤੀ ਕਰੇ ਵੀ ਇਸ ਖੂਹ ਦੇ ਉੱਤੇ ਜਾਲ ਬਣਾਇਆ ਜਾਵੇ, ਵੀ ਜਾਲ ਧਰਿਆ ਜਾਵੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਕਿਤੇ।
ਕਿੰਨਾ ਸਮਾਂ ਹੋ ਗਿਆ ਜੀ ਇਸ ਗੱਲ ਨੂੰ ਜਿਹੜਾ ਤੁਸੀਂ ਉਹਨਾਂ ਦੇ ਧਿਆਨ 'ਚ ਲਿਆ?
ਅਸੀਂ ਤਾਂ ਜੀ 5-6 ਮਹੀਨੇ ਹੋ ਗਏ ਜੀ, ਕਈ ਵਾਰੀ ਆਏ ਈਓ ਸਾਹਿਬ ਲਵੇ।
ਕੋਈ ਗੇੜਾ ਨਹੀਂ ਮਾਰ ਕੇ
ਕੋਈ ਗੇੜਾ ਨਹੀਂ, ਅਸੀਂ ਕੋਈ ਗੇੜਾ ਨਹੀਂ ਮਾਰ ਕੇ ਗਏ ਉਰੇ।
ਪ੍ਰਸ਼ਾਸਨ ਦੇ ਧਿਆਨ 'ਚ ਇਹ ਗੱਲ?
ਧਿਆਨ ਚ ਹੈ ਜੀ ਸਾਰੇ।
ਕਿਹੜੇ ਕਿਹੜੇ ਅਧਿਕਾਰੀਆਂ ਦੇ ਧਿਆਨ 'ਚ ਹੈ ਜੀ?
ਅਸੀਂ ਈਓ ਸਾਹਿਬ ਲਵੇ ਗਏ ਸੀ ਜੀ ਅਸੀਂ।
ਨਗਰ ਪੰਚਾਇਤ ਦਿੜਬਾ?
ਹਾਂਜੀ, ਨਗਰ ਪੰਚਾਇਤ ਦਿੜਬਾ ਜੀ, ਈਓ ਸਾਹਿਬ ਲਵੇ।
ਤੇ ਇੱਥੇ ਕਿਹੋ ਜਿਹਾ ਏਰੀਆ, ਕਿਹੋ ਜਿਹਾ ਜੀ ਇਹ ਕਿੰਨਾ?
ਏਰੀਆ ਸਾਰਾ ਮਤਲਬ ਕਿ ਰਿਹਾਇਸ਼ੀ ਏਰੀਆ ਹੈ, ਬੱਚੇ ਖੇਡਦੇ ਨੇ, ਆਉਣ ਜਾਣ ਸਾਰਾ ਬਣਿਆ ਰਹਿੰਦਾ ਜੀ ਇੱਥੇ। ਸੁੰਨੇ ਪਸ਼ੂ ਆਉਂਦੇ ਨੇ ਜੀ ਸਾਰੇ, ਮਤਲਬ ਕਿ ਦੇਖੋ ਬੱਚੇ ਖੇਡਦੇ ਨੇ ਇੱਥੇ, ਕ੍ਰਿਕਟ ਖੇਡਦੇ ਨੇ ਬੱਚੇ, ਆਉਂਦੇ ਨੇ ਸ਼ਾਮ ਨੂੰ ਇਕੱਠੇ ਹੁੰਦੇ ਨੇ। ਇੱਧਰ ਲਵੇ ਪਾਰਕ ਆ ਗਿਆ ਦੇਖੋ, ਲਵੇ ਰਸਤਾ ਬਣਿਆ ਸਾਰਾ। ਸਾਨੂੰ ਸਾਰਾ ਦਿਨ ਡਰ ਬਣਿਆ ਰਹਿੰਦਾ ਜੀ।
ਇਹ ਜਿਹੜੀ ਜਗ੍ਹਾ ਦੇ ਵਿੱਚ ਖੂਹ ਬਣਿਆ ਹੋਇਆ ਜੀ, ਕਿੰਨੇ ਕੁ ਸਮੇਂ ਤੋਂ ਖੂਹ ਹੈ ਇਹ ਔਰ ਕਿਹੜੀ ਜਗ੍ਹਾ 'ਚ ਬਣਿਆ ਹੋਇਆ ਜੀ? ਪੰਚਾਇਤੀ ਜਗ੍ਹਾ ਜਾਂ ਕੋਈ ਸਰਕਾਰੀ ਜਗ੍ਹਾ?
ਨਹੀਂ ਜੀ, ਇਹ ਪੰਚਾਇਤੀ ਜਗ੍ਹਾ ਨਹੀਂ ਹੈਗੀ ਜੀ ਇਹ। ਇਹ ਪਲਾਟ ਕੱਟੇ ਹੋਏ ਨੇ ਜੀ, ਇਹ ਲਾਮਾ ਦੇ ਪਲਾਟ ਕੱਟੇ ਨੇ ਜੀ ਇਹ।
ਪਹਿਲਾਂ ਜ਼ਮੀਨ।
ਤੇ ਇਹਦੇ ਵਿੱਚ ਕੀ ਹੈ, ਸਾਨੂੰ ਤਾਂ ਮਤਲਬ ਕਿ ਸਾਨੂੰ ਦੇਖਦੇ ਨੂੰ 30-35 ਸਾਲ ਹੋ ਗਏ ਜੀ, ਖੂਹ ਜਿਉਂ ਦਾ ਤਿਉਂ ਪਿਆ ਜੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਿਹੜਾ ਖੂਹ ਹੈ ਇਹਦੇ ਉੱਤੇ ਜਾਲ ਪਾਇਆ ਜਾਵੇ ਜਾਂ ਢੱਕਣ ਢੱਕਿਆ ਜਾਵੇ, ਵੀ ਸਾਨੂੰ ਕੋਈ ਹਾਦਸਾ ਨਾ ਵਾਪਰੇ।
ਜਿਵੇਂ ਦੇਖਿਆ ਜਾਂਦਾ ਕਿ ਪਹਿਲਾਂ ਵੀ ਆਪਾਂ ਬਹੁਤ ਵਾਰੀ ਦੇਖਿਆ, ਛੋਟੇ ਛੋਟੇ ਬੋਰਵੈਲਾਂ ਦੇ ਨਾਲ ਬੱਚੇ ਗਿਰੇ ਨੇ, ਹਾਦਸੇ ਹੋਏ ਨੇ, ਤਾਂ ਕਿਸ ਤਰ੍ਹਾਂ ਨਜ਼ਰ ਆਉਂਦਾ ਹੈ ਸਾਰਾ ਕੁਛ?
ਹਾਂਜੀ, ਇਹ ਦੇਖੋ, ਇਹਦਾ ਸਾਨੂੰ ਆਪਾਂ ਨੂੰ ਪਤਾ ਹੀ ਹੈ, ਜੇ ਅਗਰ ਕੋਈ ਛੋਟੇ ਛੋਟੇ ਬੋਰ ਦੇ ਵਿੱਚ ਬੱਚਾ ਗਿਰ ਜਾਂਦਾ ਹੈ, ਉਹ ਦਿੱਕਤ ਕਿੰਨੀ ਆਉਂਦੀ ਆਪਾਂ ਨੂੰ। ਜਿਹੜਾ ਇਹ ਬੜਾ ਖੂਹ ਹੈ, ਇਹਦੇ ਵਿੱਚ ਤਾਂ ਆਪਾਂ ਕੁਛ ਵੀ ਹਾਦਸਾ ਹੋ ਸਕਦਾ ਹੈ। ਇਹਦੇ ਵਿੱਚੋਂ ਕੁਛ ਨਹੀਂ ਲੱਭਣਾ ਦੁਬਾਰੇ। ਜੇ ਕੋਈ ਪਸ਼ੂ ਗਿਰ ਗਿਆ ਜਾਂ ਬੱਚਾ ਗਿਰ ਗਿਆ ਜਾਂ ਬੰਦਾ ਗਿਰ ਗਿਆ, ਇਹ 'ਚੋਂ ਕੁਛ ਨਹੀਂ ਲੱਭਣਾ।
ਅਣਗਹਿਲੀ ਮੰਨਦੇ ਹੋ ਪ੍ਰਸ਼ਾਸਨ ਦੀ?
ਬਿਲਕੁਲ ਅਣਗਹਿਲੀ ਹੈ ਜੀ।
ਜਦੋਂ ਪ੍ਰਸ਼ਾਸਨ ਦੇ ਧਿਆਨ 'ਚ ਆ ਗਿਆ ਸਾਰਾ ਕੁਛ ਤਾਂ ਹਜੇ ਤੱਕ।
ਅਸੀਂ ਈਓ ਸਾਹਿਬ ਨੂੰ 3 ਵਾਰੀ ਮਿਲੇ ਜੀ, ਜਿਹਦੇ ਵਿੱਚ ਅਸੀਂ ਜਗਦੀਸ਼ ਭਗਤ ਜੀ ਨਾਲ ਸੀਗੇ, ਅਸੀਂ 7-8 ਬੰਦੇ ਸੀਗੇ, ਐਪਲੀਕੇਸ਼ਨ ਦੇ ਕੇ ਆਏ ਅਸੀਂ ਬਕਾਇਦਾ ਤੌਰ ਤੇ, ਪਰ ਸਾਡੀ ਕੋਈ ਸੁਣਵਾਈ ਨਹੀਂ।
ਕੀ ਨਾਮ ਹੈ ਜੀ?
ਜਗਦੀਸ਼ ਸਿੰਘ ਜੀ।
ਜਗਦੀਪ ਜੀ, ਇਹ ਜਿਹੜਾ ਜਗ੍ਹਾ ਤੇ ਖੜੇ ਹੋ ਜੀ, ਖੂਹ ਬਣਿਆ ਹੋਇਆ, ਕਿੰਨੇ ਕੁ ਸਮੇਂ ਤੋਂ ਖੂਹ ਬਣਿਆ ਹੋਇਆ, ਕੀ ਨੁਕਸਾਨ ਜਿਹੜਾ ਇਹਦਾ ਹੁਣ ਨਜ਼ਰ ਆ ਰਿਹਾ?
ਹਾਂਜੀ, ਇਹਦਾ ਬਹੁਤ ਪੁਰਾਣਾ ਖੂਹ ਹੈ ਜੀ। ਜਿੰਨੇ ਖੂਹ ਸਾਡੇ ਦਿੜਬੇ ਦੇ ਆਲੇ ਦੁਆਲੇ ਹੈਗੇ ਸਭ ਢਕੇ ਗਏ ਉਹ, ਇਹ ਇਕੱਲਾ ਖੂਹ ਰਹਿ ਗਿਆ ਜਿਹੜਾ ਕਿ ਸਾਰਿਆਂ ਨਾਲੋਂ ਉਹਨਾਂ ਵੀ ਪੁਰਾਣਾ ਖੂਹ ਹੈ ਇਹ।
ਮਤਲਬ ਇਹ ਅਸੀਂ ਈਓ ਸਾਹਿਬ ਕੋਲ ਗਏ ਤੇ ਕ੍ਰਿਸ਼ਨ ਪ੍ਰਧਾਨ ਨਾਲ ਗਿਆ ਸੀ ਮੈਂ, ਅਰਜੀ ਫੜ ਲਈ ਉਹਨਾਂ ਨੇ, ਸਾਈਨ ਵੀ ਕਰਤੇ, ਗਾਹਾਂ ਆਪਦੇ ਮਹਿਕਮੇ ਨੂੰ ਦੇਤੀ, ਪਰ ਕੋਈ ਸੁਣਵਾਈ ਕਿਸੇ ਨੇ ਨਹੀਂ ਹੋਈ ਹੈਗੀ, ਕੋਈ ਨਹੀਂ ਆਇਆ ਜੀ ਉਰੇ।
ਕਿੰਨੇ ਕੁ ਸਮੇਂ ਦਾ ਜੀ ਇਹ?
ਇਹ ਤਾਂ ਪਤਾ ਨਹੀਂ ਕਿੰਨੇ ਸਮੇਂ ਦਾ ਜੀ, ਇਹ ਤਾਂ ਸੈਂਕੜੇ ਸਾਲ ਪੁਰਾਣਾ ਜੀ।
ਕੋਈ ਪਤਾ ਨਹੀਂ। ਇਹ ਹੁਣ ਬਿਲਕੁਲ ਖੁੱਲ੍ਹਾ ਪਿਆ ਜੀ?
ਬਿਲਕੁਲ ਖੁੱਲ੍ਹਾ ਪਿਆ ਜੀ, ਆਲੇ ਦੁਆਲੇ ਘਾਹ ਫੂਸ ਹੋ ਰਿਹਾ, ਇਹ ਮਤਲਬ ਦੇਖਣ 'ਚ ਵੀ ਪਤਾ ਨਹੀਂ ਲੱਗਦਾ ਵੀ ਕਿੱਥੇ ਹੈ ਖੂਹ।
ਕੋਈ ਨੁਕਸਾਨ ਕਿਸ ਤਰ੍ਹਾਂ ਹੋ ਸਕਦਾ?
ਨੁਕਸਾਨ ਇਹ ਤਾਂ ਇਹ ਹੋ ਸਕਦਾ ਜੀ, ਤੇ ਵਿੱਚ ਬੰਦਾ ਵੜ ਕੇ ਕੱਢ ਵੀ ਨਹੀਂ ਸਕਦਾ, ਜਿਹੜਾ ਚੀਜ਼ ਡਿੱਗ ਪਈ ਇਹ 'ਚ, ਇੰਨੇ ਖਤਰੇ ਦੀ ਜਗ੍ਹਾ ਇਹ।
ਬਰਸਾਤੀ ਪਾਣੀ ਵਗੈਰਾ ਭਰਿਆ ਹੋਇਆ ਜੀ?
ਹਾਂ, ਪਾਣੀ ਹੈਗਾ ਜੀ।
ਜਦੋਂ ਪ੍ਰਸ਼ਾਸਨ ਦੇ ਧਿਆਨ ਚ ਲਿਆ ਤਾਂ ਜੀ ਹਜੇ ਤੱਕ ਗੌਰ ਕੋਈ ਨਹੀਂ ਹੋਈ?
ਕੋਈ ਗੌਰ ਨਹੀਂ ਕਰੀ ਜੀ ਕਿਸੇ ਨੇ।
ਕੋਈ ਐਪਲੀਕੇਸ਼ਨ ਦਾ ਕੋਈ ਸਰਕਾਰ?
ਐਪਲੀਕੇਸ਼ਨ ਦੇ ਕੇ ਆਏ ਜੀ ਅਸੀਂ ਸਾਰੇ ਬੰਦਿਆਂ ਦੇ, ਗੁਆਂਢੀਆਂ ਦੇ ਆਲੇ ਦੁਆਲੇ ਅੰਗੂਠੇ ਲਵਾ ਕੇ, ਪਰ ਉਹਨਾਂ ਨੇ ਕੋਈ ਗੌਰ ਨਹੀਂ ਕਰੀ।
ਜਿਵੇਂ ਦੱਸਿਆ ਜਾ ਰਿਹਾ ਰਿਹਾਇਸ਼ੀ ਏਰੀਆ ਜੀ ਇਹ।
ਹਾਂਜੀ, ਰਿਹਾਇਸ਼ੀ ਏਰੀਆ ਸਾਰਾ ਜੀ, ਬੱਚੇ ਵੀ ਲਵੋਂ ਲੰਘਦੇ ਨੇ ਉਰੇ, ਪਸ਼ੂ ਆਦ ਸੁੰਨੇ ਪਸ਼ੂ ਨਵੇਂ ਤੋਂ ਨਵੇਂ ਆਉਂਦੇ ਨੇ, ਚਰਦੇ ਨੇ ਉਰੇ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਵੀ ਇਹਦਾ ਕੋਈ ਹੀਲਾ ਹੋਵੇ, ਢੱਕਿਆ ਜਾਵੇ ਜੀ।
ਜਿਵੇਂ ਦੇਖਿਆ ਗਿਆ ਜੀ ਪਿੱਛੇ ਬਹੁਤ ਆਪਣੇ ਸੁਨਾਮ ਵੀ ਹੋਇਆ ਸੀਗਾ ਇੱਕ ਛੋਟੇ ਜਿਹੇ
ਹਾਦਸੇ ਰੋਜ਼ ਰੋਜ਼ ਹੁੰਦੇ ਰਹਿੰਦੇ ਨੇ ਜੀ, ਹਾਦਸੇ ਰੋਜ਼ ਹੁੰਦੇ ਨੇ, ਜਿਹੜਾ ਕੋਈ ਇਸ ਤਰ੍ਹਾਂ ਦੀ ਚੀਜ਼। ਤਕਰੀਬਨ ਢੱਕੇ ਗਏ ਸਾਰੇ, ਇੱਕ ਇਹੀ ਨਹੀਂ ਜਿਹਦੀ ਗੌਰ ਕਰੀ ਕਿਸੇ ਨੇ।
ਇਹਦੇ ਉੱਪਰ ਗੌਰ ਕਰਨੀ ਚਾਹੀਦੀ ਪ੍ਰਸ਼ਾਸਨ ਨੂੰ।
ਗੌਰ ਕਰਨੀ ਚਾਹੀਦੀ ਹੈ ਜੀ, ਫਿਰ ਨਹੀਂ ਤਾਂ ਨੁਕਸਾਨ ਇਹੋ ਜਿਹਾ ਹੋਊਗਾ ਤਾਂ ਫਿਰ ਪ੍ਰਸ਼ਾਸਨ ਨੂੰ ਮੂੰਹ ਦਿਖਾਉਣ ਨਹੀਂ ਦਿਖਾਉਣਾ ਹੈਗਾ, ਟਾਈਮ ਮਿਲਣਾ ਹੈ।
ਕੀ ਨਾਮ ਹੈ ਜੀ?
ਰੂਪ ਸਿੰਘ ਜੀ।
ਹਾਂਜੀ, ਇਹ ਜਿਹੜਾ ਖੂਹ ਹੈ ਜੀ, ਇਸ ਦਾ ਕੀ ਨੁਕਸਾਨ ਹੈ, ਹੁਣ ਕਿਸ ਤਰ੍ਹਾਂ ਦੀ ਹਾਲਾਤ ਨੇ ਇਹਦੇ, ਬੱਚਿਆਂ ਦਾ ਨੁਕਸਾਨ ਕਹਿੰਦੇ ਹੋ ਸਕਦਾ ਉਰੇ?
ਹਾਂ ਜੀ, ਇਹ ਫਿਰ ਹੁਣ ਰਿਹਾਇਸ਼ੀ ਜਗ੍ਹਾ ਦੇ ਵਿੱਚ ਆ ਗਿਆ ਜੀ, ਨਾਲ ਲੱਗਦੀ ਪਾਰਸ ਕਲੋਨੀ ਹੈ, ਇੱਧਰ ਪਾਰਕ ਆ ਗਿਆ ਲਵੇ, ਬੱਚੇ ਉਰੋਂ ਦੀ ਲੰਘਦੇ ਨੇ, ਬਾਕੀ ਡੰਗਰ ਪਸ਼ੂ ਵੀ ਆਉਂਦੇ ਨੇ, ਖੁੱਲ੍ਹਾ ਖੂਹ ਹੈ ਜੀ, ਇਹਦੇ ਵਿੱਚ ਕੋਈ ਗਿਰ ਕੇ ਨੁਕਸਾਨ ਹੋ ਸਕਦਾ।
ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਫਿਰ ਇਹ ਜਾਲ ਪਾਇਆ ਜਾਵੇ ਤੇ ਉੱਤੇ ਮਾੜੀ ਮੋਟੀ ਬਾਉਂਡਰੀ ਮਾਰ ਕੇ ਢੱਕਿਆ ਜਾਵੇ ਤਾਂ ਕਿ ਕੋਈ ਨੁਕਸਾਨ ਨਾ ਹੋਵੇ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਹੋਇਆ ਜੀ?
ਹਾਂ ਜੀ, ਈਓ ਸਾਹਿਬ ਨੂੰ ਅਰਜ਼ੀ ਦਿੱਤੀ ਹੋਈ ਹੈ ਜੀ।
ਕਿੰਨਾ ਸਮਾਂ ਹੋ ਗਿਆ ਜੀ?
5-6 ਮਹੀਨੇ ਹੋ ਗਏ ਜੀ।
ਕੋਈ ਗੌਰ ਨਹੀਂ?
ਉਹਨਾਂ ਨੇ ਕੋਈ ਗੌਰ ਨਹੀਂ ਕਰੀ ਹਾਲ ਦੀ।
ਕੀ ਲੱਗਦਾ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ?
ਹੋ ਸਕਦਾ ਜੀ, ਹਾਂ, ਵੱਡਾ ਨੁਕਸਾਨ, ਜਦੋਂ ਖੁੱਲ੍ਹਾ ਖੂਹ ਪਿਆ ਜੀ, 12-13 ਫੁੱਟ ਦਾ ਚੌੜਾ, ਵਾਧੂ ਦਾ ਪਾਣੀ ਖੜ੍ਹਾ ਵਿੱਚ, ਬਾਰਿਸ਼ ਦਾ ਪਾਣੀ ਪੈ ਜਾਂਦਾ, ਨਿਕਲ ਨਹੀਂ ਸਕਦਾ ਜੀ ਫਿਰ, ਕੋਈ ਗਿਰੂਗਾ।
ਉਹ ਹੁਣ ਮੇਰੇ ਧਿਆਨ 'ਚ ਆਇਆ ਹੈਗਾ, ਮੈਂ ਉੱਥੇ ਦੇਖ ਕੇ ਵੀ ਆਇਆ ਕਿ ਇੱਕ ਸਾਈਡ 'ਤੇ ਹੈ ਬਿਲਕੁਲ ਉਹ। ਅਤੇ ਉਹ ਅਸੀਂ ਉੱਥੇ ਮੈਂ ਅੱਜ ਹੀ ਡਾਇਰੈਕਸ਼ਨ ਦੇ ਦਿੱਤੀ ਹੈਗੀ ਵੀ ਤੁਸੀਂ ਉੱਥੇ ਜਾਲ ਬਣਵਾ ਕੇ ਜਾਲ ਲਵਾਓ ਅਤੇ ਉਸ ਦੇ ਬਾਹਰ ਮੈਂ ਸਾਰੀ ਵਾਇਰਿੰਗ ਵੀ ਕਰਵਾ ਰਿਹਾ ਤਾਂ ਕਿ ਕਿਸੇ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ।
ਸਰ, ਕਿੰਨੇ ਕੁ ਸਮੇਂ ਦੇ ਵਿੱਚ ਕਵਰ ਹੋ ਜਾਊਗਾ ਜੀ, ਕਿਉਂਕਿ ਕੋਈ ਵੀ ਨੁਕਸਾਨ ਹੋ ਸਕਦਾ?
ਇਹ ਬਹੁਤ ਜਲਦੀ ਕਵਰ ਕਰਾ ਦਾਂਗੇ। ਵਾਇਰਿੰਗ ਤਾਂ ਮੈਂ ਅੱਜ ਹੀ ਕਰਵਾ ਰਿਹਾ ਅਤੇ ਜਾਲ ਬਣਨਾ ਅਸੀਂ ਦੇ ਤਾ, ਉਹ ਬਹੁਤ ਜਲਦੀ ਜਾਲ ਬਣ ਜਾਏਗਾ, ਅਸੀਂ ਨਾਲ ਦਾ ਜਾਲ ਲਵਾ ਦਾਂਗੇ।
ਸਰ, ਜਿਸ ਤਰ੍ਹਾਂ ਆਪਾਂ ਦੇਖਿਆ ਜੀ ਪਿੱਛੇ ਵੀ ਬੜੇ ਹਾਦਸੇ ਹੁੰਦੇ ਨੇ, ਇਹ ਛੋਟਾ ਖੂਹ ਹੈ ਜੀ, ਮੰਨ ਲਓ ਵੱਡਾ ਖੂਹ ਹੈ, ਇਹਦੇ ਵਿੱਚ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ ਜੀ?
ਨਹੀਂ, ਅਸੀਂ ਇਹਨੂੰ ਪ੍ਰੋਪਰ ਤਰੀਕੇ ਨਾਲ ਸਾਰਾ ਜਾਲ ਲਵਾ ਕੇ ਬੰਦ ਕਰਾਵਾਂਗੇ ਅਸੀਂ ਇਹਨੂੰ ਵੀ, ਤਾਂ ਕਿ ਕਿਸੇ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਲੋਹੇ ਦਾ ਜਾਲ ਲੱਗਣਾ ਜੀ?
ਹਾਂ, ਲੋਹੇ ਦਾ ਜਾਲ ਲਗਾਵਾਂਗੇ ਜੀ।
ਤੇ ਬਾਕੀ ਸ਼ਹਿਰ ਵਾਸੀਆਂ ਨੂੰ ਤੁਸੀਂ ਉੱਥੇ ਨਜ਼ਦੀਕ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ, ਵੀ ਉੱਥੇ ਲਾਗੇ ਨਾ ਜਾਣ?
ਅਸੀਂ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਉਹ ਉਸ ਜਗ੍ਹਾ 'ਤੇ ਨਾ ਜਾਣ, ਕਿਉਂਕਿ ਉੱਥੇ ਵੈਸੇ ਤਾਂ ਉਹ ਇੱਕ ਸਾਈਡ 'ਤੇ ਹੀ ਹੈ, ਪਰੰਤੂ ਫਿਰ ਵੀ ਅਸੀਂ ਲੋਕਾਂ ਨੂੰ ਉਸ ਸੰਬੰਧੀ ਅਪੀਲ ਕਰਦੇ ਹਾਂ ਕਿ ਉਸ ਜਗ੍ਹਾ 'ਤੇ ਨਾ ਜਾਣ।